ਨਾਮ ਦੱਸ ਕੇ।
ਮੇਰਾ ਨਾਮ ਮਨਵੀਤ ਕੌਰ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਕੇਕ ਬਣਾਇਆ ਜਾਂਦਾ?
ਦੇਖੋ, ਅਸੀਂ ਕੇਕ ਹਰ ਸਾਲ ਬਣਾਉਂਦੇ ਹਾਂ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਕੇਕ ਬਣਾਇਆ ਜਾਂਦਾ ਹੈ। ਹਰ ਸਾਲ ਅਸੀਂ ਥੋੜਾ ਸਾਈਜ਼ ਵਧਾਉਂਦੇ ਹਾਂ ਕੇਕ ਦਾ। ਪਿਛਲੇ ਸਾਲ ਜਿਵੇਂ 500 ਪਾਉਂਡ ਦਾ ਕੇਕ ਬਣਾਇਆ ਗਿਆ ਸੀ, ਇਸ ਵਾਰ 600 ਪਾਉਂਡ ਦਾ ਕੇਕ ਬਣਾਇਆ ਗਿਆ ਹੈ। ਔਰ ਜਿਸ ਤਰੀਕੇ ਦੇ ਨਾਲ ਕੇਕ ਨੂੰ ਲਿਜਾਇਆ ਜਾਂਦਾ ਹੈ, ਬਹੁਤ ਹੀ ਉਤਸ਼ਾਹ ਦੇ ਨਾਲ, ਬੱਚਿਆਂ ਦੇ ਮਨ 'ਚ ਇੰਨਾ ਉਤਸ਼ਾਹ ਹੁੰਦਾ ਹੈ। ਦੇਖੋ, ਨਾਲ ਹਾਥੀ ਆਉਂਦੇ ਹੈ, ਘੋੜੇ ਆਉਂਦੇ ਹੈ, ਊਠ ਆਉਂਦੇ ਹੈ। ਜਿਸ ਤਰ੍ਹਾਂ ਕੇਕ ਨੂੰ ਲੈ ਕੇ ਜਾਂਦੇ ਹੈ, ਸਭ ਸੰਗਤ ਵਿੱਚ ਵਰਤਾਉਂਦੇ ਨੇ, ਬਹੁਤ ਹੀ ਬਹੁਤ ਹੀ ਦਿਲ ਨੂੰ ਖੁਸ਼ੀ ਮਿਲਦੀ ਹੈ। ਗੁਰੂ ਸਾਹਿਬ ਦੇ ਜਨਮ ਦਿਨ ਤੇ ਕੇਕ ਬਣਾਇਆ ਜਾਂਦਾ ਹੈ।
ਇਹ ਕਿੰਨੇ ਚਿਰ ਤੋਂ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕਿੰਨੇ ਪਾਉਂਡ ਤੋਂ ਕੀਤੀ ਗਈ ਸੀ?
ਇਹ ਅੱਜ ਤੋਂ 10-12 ਸਾਲ ਹੋ ਗਏ ਹੈ ਕੇਕ ਦੀ ਸ਼ੁਰੂਆਤ ਕੀਤੇ ਹੋਏ ਔਰ ਪਹਿਲੇ ਛੋਟੇ ਕੇਕ ਤੋਂ ਸ਼ੁਰੂਆਤ ਕੀਤੀ ਗਈ ਸੀ। ਹਰ ਸਾਲ ਫਿਰ ਥੋੜਾ ਥੋੜਾ ਵਧਾਉਂਦੇ ਗਏ ਆ ਸਾਈਜ਼। ਹੁਣ ਇਸ ਸਾਲ 600 ਪਾਉਂਡ ਦਾ ਕੇਕ ਬਣਵਾਇਆ ਗਿਆ।
ਕਿੰਨੇ ਕਰਮਾਂ ਵਾਲੇ ਸਮਝੋ ਕਿ ਇਹ ਸੇਵਾ ਤੁਹਾਡੀ
ਬਹੁਤ ਹੀ ਅਸੀਂ ਕਰਮਾਂ ਭਾਗਾਂ ਵਾਲੇ ਹਾਂ ਕਿ ਦੇਖੋ, ਬਾਬਾ ਜੀ ਦੇ ਜਨਮ ਦਿਨ ਤੇ ਅਸੀਂ ਕੇਕ ਬਣਵਾਉਂਦੇ ਹਾਂ ਔਰ ਜਿਸ ਤਰ੍ਹਾਂ ਉਤਸ਼ਾਹ ਦੇ ਨਾਲ ਕੇਕ ਲੈ ਕੇ ਜਾਂਦੇ ਹਾਂ, ਪਹਿਲੇ ਅਰਦਾਸ ਕੀਤੀ ਜਾਂਦੀ ਹੈ, ਫਿਰ ਕੇਕ ਕੱਟਿਆ ਜਾਂਦਾ ਹੈ, ਸੰਗਤ ਵਿੱਚ ਵਰਤਾਇਆ ਜਾਂਦਾ ਔਰ ਇਸ ਕੇਕ ਦਾ ਸਵਾਦ ਹੀ ਅਲੱਗ ਹੈ। ਜਿਸ ਮਿਠਾਸ ਦੇ ਨਾਲ ਉਸ ਨੂੰ ਕੱਟਿਆ ਜਾਂਦਾ ਔਰ ਜਿਸ ਮਿਠਾਸ ਦੇ ਨਾਲ ਸਭ ਨੂੰ ਵਰਤਾਇਆ ਜਾਂਦਾ, ਇਸ ਵਿੱਚ ਮਿਠਾਸ ਹੀ ਬਹੁਤ ਹੁੰਦੀ ਹੈ।
ਲੱਗਦਾ ਕਿ ਇਸ ਕੇਕ ਦੇ ਵਿੱਚ ਕੀ ਕੀ ਜ਼ਿਆਦਾ ਕੀ ਕੀ ਪਾਇਆ ਜਾਂਦਾ ਹੈ?
ਦੇਖੋ, ਬੇਸ਼ੁਮਾਰ ਇਹਦੇ ਵਿੱਚ ਸੇਵਾ ਕੀਤੀ ਗਈ ਹੈ।
ਠੀਕ ਜੀ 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 ਬੋਲੀਏ।
ਬਹੁਤ ਹੀ ਡਰਾਈ ਫਰੂਟ ਇਹਦੇ ਵਿੱਚ ਪਾਇਆ ਗਿਆ ਹੈ, ਫਰੂਟਸ ਪਾਏ ਜਾਂਦੇ ਨੇ, ਸਟ੍ਰਾਬੇਰੀ, ਪਾਈਨਐਪਲ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਉਹਨੂੰ ਸਜਾਇਆ ਜਾਂਦਾ ਹੈ। ਚਾਕਲੇਟ ਵੀ ਲਗਾਈ ਜਾਂਦੀ ਹੈ ਨਾਲ, ਬਹੁਤ ਫਰੂਟਸ ਲਗਾਏ ਜਾਂਦੇ ਹੈ, ਫਲ ਲਗਾਏ ਜਾਂਦੇ ਹੈ ਔਰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਉਹਨੂੰ ਸਜਾ ਕੇ ਬਾਅਦ ਵਿੱਚ ਟਰਾਲੀ ਦੇ ਵਿੱਚ ਲੈ ਕੇ ਜਾਇਆ ਜਾਂਦਾ ਕੇਕ ਨੂੰ।
ਇਸ ਦਿਨ ਦਾ ਕਿੰਨਾ ਇੰਤਜ਼ਾਰ ਹੁੰਦਾ ਜੀ?
ਬਹੁਤ ਇੰਤਜ਼ਾਰ ਹੁੰਦਾ, ਸਾਰਾ ਸਾਲ ਅਸੀਂ ਉਡੀਕਦੇ ਹਾਂ ਕਦੋਂ 26 ਜਨਵਰੀ ਆਏਗੀ, ਬਾਬਾ ਜੀ ਦੇ ਜਨਮ ਦਿਨ ਤੇ ਅਸੀਂ ਕੇਕ ਬਣਾਵਾਂਗੇ ਔਰ ਇੰਨੇ ਉਤਸ਼ਾਹ ਦੇ ਨਾਲ ਲੈ ਕੇ ਜਾਂਦੇ ਆ ਸਭ, ਢੋਲ ਵੱਜਦੇ ਆ, ਢੋਲ ਢਮੱਕੇ ਦੇ ਨਾਲ, ਬਹੁਤ ਹੀ ਉਤਸ਼ਾਹ ਦੇ ਨਾਲ ਅਸੀਂ ਕੇਕ ਲੈ ਕੇ ਜਾਂਦੇ ਹਾਂ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।